ਡੈਂਟਿੰਗ ਫੈਂਟਿੰਗ ਓਕੇ, ਰੰਗ ਕਾਲਾ ਹੋਣ ਲੱਗ ਗਿਆ ਓਕੇ ਆ।
ਕਰਤਾ ਓਕੇ ਹੈ, ਰੰਗ ਫਿਲਟਰ ਲਾ ਲਾਂਗੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਪਹਿਲਾਂ ਤਾਂ ਸਾਰਿਆਂ ਨੂੰ ਗੁੱਡ ਮਾਰਨਿੰਗ, ਸਵਾਗਤ ਆ ਆਪਣੇ ਪੇਜ ਤੇ। ਜਿਹੜੇ ਵੀ ਨਵੇਂ ਆ, ਪਹਿਲਾਂ ਤਾਂ ਫੋਲੋ ਜ਼ਰੂਰ ਕਰ ਲਿਓ।
ਅਸਾਂ ਛੱਡ ਕੇ ਨੌ ਦੂਜੀ।
ਕਿਹੜੀ ਕਲਾਸ ਚ ਕੋਲੇ?
ਇਹਨੂੰ ਗੈਂਗਸਟਰ ਕਰਾਈ, ਇਹਨੂੰ ਮਸਲਾ, ਇਹਨੂੰ ਮਸਲਾ
ਗਲਤ ਜਵਾਬ, ਗਲਤ ਜਵਾਬ। ਤੂੰ ਬਾਨੋ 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 ਦਾ ਨਾਂ ਕੀ?
ਬਾਨੋ ਕਿੰਨੀ
ਬਹਿ ਬਹਿ ਟੀਟੀ, ਤੂੰ ਕਿਹੜੀ ਕਲਾਸ ਚ?
ਐਲ ਕੇ ਜੀ ਚ।
ਐਲ ਕੇ ਜੀ
ਇਹਨੂੰ ਵੀ ਪੁੱਛੇ ਪਿੱਛੇ ਵਾਲਾ ਚੱਲ ਵੀਰੇ।
ਹੈਂ?
ਫੋਰਥ ਪਿੱਛੇ ਵਾਲਾ ਬੱਚੀ। ਚਾਚਾ ਚਾਚਾ, ਮੈਂ ਅੱਠਵੀਂ ਚ, ਅੱਠਵੀਂ ਚ।
ਬੱਕਾ ਫੋਰ ਤੇ ਗੱਪ ਮਰੀ ਜਾਂਦੀ ਆ ਨਾ ਇਹ। ਤੇ ਤੂੰ ਓਏ ਖੜਾ ਸੁਬਾ ਸੁਬਾ ਪਹਿਲਾਂ ਹੈਵੀ ਡਰਾਈਵਰ ਮਿਲਿਆ ਸਾਨੂੰ।
ਗਿਆ ਵਾ ਤਰੀਕ ਤੇ ਤਰੀਕ ਤੇ ਫਿਰ
ਗੁਰਮੇਲ, ਕਿਵੇਂ ਲੱਗੀ ਡਰਾਈਵਰੀ? ਹੁਣ ਦੱਸ।
ਕੀ ਸਰਪੰਚ ਮੈਂ ਬੈਰਿੰਗ ਭਾਲ ਲੈ।
ਬੈਰਿੰਗ ਨਹੀਂ, ਕੁਛ ਨਹੀਂ। ਤੂੰ ਨਾ ਐਸਾ ਉਧਰ ਕੀ ਦੇਖ ਰਿਹਾ ਸੀ ਤੂੰ?
ਦਾ ਕੀ ਦੇਖੋ,
ਤੂੰ ਮੈਨੂੰ ਲੱਗਦਾ ਗੱਡੀ ਦੇਖੀ ਜਾਂਦਾ ਸੀ ਕਿਹਦੀ ਖੜੀ ਆ। ਦਸ ਦੀ ਗੱਡੀ ਖੜੀ ਆ ਉੱਥੇ, ਸਾਡੇ ਆਪਦੇ ਮੂਹਰੇ ਖੜੀ ਆ। ਦਿੱਕਤ ਕੋਈ
ਗਲਤ ਗੱਲ ਆ ਯਾਰ।
ਦਿੱਕਤ ਕੋਈ। ਲੈ ਮਿੱਤਰੋ, ਆਪਣੇ ਲਈ ਜ਼ੀਰੋ ਜ਼ੀਰੋ ਬੱਤੀ ਚ ਫੇਰ ਬਹਿ ਗਏ, ਕਿਉਂਕਿ ਗਲੀ 'ਚ ਜਾਮ ਲੱਗਿਆ ਪਿਆ ਅੱਜ ਰੇੜਿਆਂ ਰੂੜਿਆਂ ਦਾ। ਇਹਨੂੰ ਘਰੇ ਵਾੜਨਾ ਸੀ, ਸਾਹਮਣੇ ਰੇੜਾ ਖੜਾ। ਹੁਣ ਕਰਦੇ ਇਹਨੂੰ ਬੈਕ, ਇਹਨੂੰ ਉੱਥੇ ਲਾ ਕੇ ਫਲੇ 'ਚ, ਉਦੋਂ ਮੁੜ ਕੇ ਘਮਾਉਣੇ ਇਹਨੂੰ ਵਾਪਸ। ਹਜੇ ਇੱਧਰ ਇਸੇ ਆਪਣੀ ਗਲੀ 'ਚ ਆ ਟਰਾਲੀ ਜਾਣੀ ਆ। ਹਜੇ ਰੇੜਾ ਆਈ ਜਾਂਦਾ, ਉਦੋਂ ਬਾਅਦ ਚ ਆਪਾਂ ਤਾਂ ਆਪਣੇ ਵਾਲੀ ਜ਼ੀਰੋ ਜ਼ੀਰੋ ਬੱਤੀ ਨੂੰ ਘਰੇ ਟੇਢੀ ਜਿਹੀ ਕਰਕੇ ਲਾ ਦਈਏ, ਉਦੋਂ ਬਾਅਦ ਚ ਜਾਵਾਂਗੇ ਚਾਹ ਚੂਹ ਪੀ ਕੇ। ਸਵੇਰੇ ਸਵੇਰੇ ਡਾਕਟਰ ਕੰਨੀ ਚੱਲਿਆ, ਥੋੜੀਆਂ ਜਿਹੀਆਂ ਸਿਹਤਾਂ ਘੱਟ ਕਾਇਮ ਆ। ਉਹਦੇ ਬਾਅਦ ਚ ਤੁਹਾਨੂੰ ਮੋਗਾ ਦਿਖਾਵਾਂਗੇ ਅੱਜ। ਤੇ ਮਿੱਤਰੋ, ਅੱਜ ਆਹ ਚੀਜ਼ ਨੂੰ ਵਰਤਣ ਦਾ ਵੇਲਾ ਆ ਗਿਆ। ਹੂੰ
ਜਾ ਪਰੇ।
ਨਹੀਂ ਮਸੂ, ਜਿਹੜੀ ਐਡ ਜੀ ਦਿੰਦਾ ਹੁੰਦਾ ਮਨਪ੍ਰੀਤ, ਉਹ ਚ ਤਾਂ ਬਾਲਾ ਹੀ ਬਲੀ ਕਰਦ ਕੱਢਦਾ ਇਹ। ਐ ਚ ਦੇਖਦਾ ਵੀ ਕੱਢਦਾ ਕਰੂ ਕੁਛ। ਐ ਨੀ ਯਾਰ, ਸਭ ਦਾ ਫੇਲ ਆ। ਕੱਢਦਾ ਤਾਂ ਹੈਗਾ, ਕਰੇ ਕੀ ਵਿਚਾਰੇ ਦਾ ਢਾਬੇ ਦੀ ਨਹੀਂ, ਜਿੰਨਾ ਉਹ ਚ ਰੇਤਾ ਹੈਗਾ ਭਰ ਗਿਆ ਦੇ। ਮਿੱਤਰ ਜੀ, ਆ ਭੂਕਣੀ ਜੀ ਦਾ ਆਪਾਂ ਹੁਣ ਲਾਤੀ ਉੱਤੋਂ, ਤੇ ਹੁਣ ਇਹਨੂੰ ਸਿੱਧਾ ਚਲਾ ਕੇ ਦੇਖ ਵੀ ਐਂ ਜੇ ਕਰ ਲੈ ਡੰਡਾ ਜੇ ਵੀ ਇਹ ਕਰੂ ਕੰਮ। ਹਾਂ ਓਏ, ਇਹ ਲੋਡ ਕਰਦਾ ਕੰਮ।
ਐ ਰੋਡ ਕਰਦਾ ਕੰਮ ਉਹ ਤੇਰੀ। ਨਹੀਂ ਯਾਰ ਮਿੱਤਰੋ, ਸੌਦਾ ਫੇਲ ਹੈ, ਲੋਈ ਹੋ ਗਿਆ ਇਹ ਤਾਂ, ਇੱਕ ਸੀਟ ਵੀ ਨਹੀਂ ਕਰੀ ਸਾਫ। ਲਈ ਮਿੱਤਰੋ, ਹੁਣ ਆਪਾਂ ਪਾਲੇ ਚਾਲੇ ਪੱਖੂ ਕੈਂਚੀਆਂ। ਸਮਰ ਲੱਗ ਗਿਆ ਸੀਗਾ ਪਿਛਲੇ ਸਮਰ ਨੂੰ, ਹੌਲੀ ਹੌਲੀ ਮਸਾਂ ਟਕਿਆ ਕੇ ਆਏ ਆ ਵੀ ਸਮਰ ਘਰੇ ਰਹਿਣਾ ਤੂੰ, ਤੂੰ ਨਾਲ ਨਹੀਂ ਜਾਣਾ। ਤੇ ਪਹਿਲਾਂ ਤਾਂ ਜਾਮ ਲੱਗ ਗਿਆ ਸੀ, ਤੁਹਾਨੂੰ ਪਤਾ ਵਾ ਆਪਣੇ ਵਾਲੀ ਗਲੀ 'ਚ ਅੱਜ ਭਾਰਤਮਾਲਾ ਰੋਡ ਹੀ ਬਣਿਆ ਪਿਆ ਸੀ, ਆਵਾਜਾਈ ਬਾਹਲੀ ਜ਼ਿਆਦਾ ਵਧੀ ਪਈ ਸੀ। ਤੇ ਹੁਣ ਇੱਥੋਂ ਚੱਲੇ ਆ ਪੱਖੂ ਕੈਂਚੀਆਂ, ਗੱਡੀ ਨੂੰ ਕਲੀਨ ਕਰਨਾ। ਜਿਹੜਾ ਤੁਹਾਨੂੰ ਸੌਦਾ ਪਹਿਲਾਂ ਅਸੀਂ ਦਿਖਾਇਆ ਹੈਗਾ ਉਹ ਯਾਰ ਹੈ ਨਹੀਂ, ਉਹਦਾ ਮਸ਼ਹੂਰੀਆਂ ਜਿਹੀਆਂ 'ਚ ਹੀ ਵਧੀਆ ਹੁੰਦਾ, ਮਤਲਬ ਫੇਲ ਆ ਸੌਦਾ ਕੁੱਲ ਮਿਲਾ ਕੇ। ਉਹ ਘੈਂਟ ਨਹੀਂ ਕੰਮ ਯਾਰ ਉਹਦਾ, ਫੁੱਦੂ ਕੰਮ ਹੀ ਆ ਉਹਦਾ। ਜੇ ਮੰਨ ਕੇ ਚੱਲੋ ਵੀ ਇੱਕ ਮੈਟ ਮੈਂ ਚੱਕਿਆ, ਇੱਕ ਮੈਟ ਚੱਕ ਕੇ ਹਜੇ ਉਹਦੇ ਥੱਲਿਓਂ ਰੇਤਾ ਪੂਰਾ ਨਿਕਲਿਆ ਨਹੀਂ ਸੀ ਤੇ ਉਹ ਲੋ ਹੋ ਗਿਆ। ਉਦੋਂ ਬਾਅਦ ਵਿੱਚ ਫੇਰ ਚਾਰਜ, ਇਸ ਹਿਸਾਬ ਨਾਲ ਵੀ ਘੱਟੋ ਘੱਟ ਉਹਦੇ ਨਾਲ ਜੇ ਤੁਸੀਂ ਗੱਡੀ ਸਾਫ਼ ਕਰਨੀ ਆ ਹਨਾ, ਨਾ ਬੜਾ ਤੁਹਾਨੂੰ ਦੋ ਘੰਟੇ ਆਰਾਮ ਨਾਲ ਚਾਹੀਦੇ ਆ ਕੱਲਾ ਵੈਕਿਊਮ ਅੰਦਰੋਂ ਕਰਨ ਖਾਤਰ, ਕਿਉਂ ਉਹਨੇ ਲੋ ਹੋ ਜਾਣਾ, ਉਦੋਂ ਬਾਅਦ ਪੰਦਰਾਂ ਮਿੰਟਾਂ ਚੋਂ ਚਾਰਜ ਹੁੰਦਾ ਤੇ ਹੈ ਨਹੀਂ ਉਹ ਯਾਰ ਕੰਮ ਟੇਢੇ ਹੀ ਆ, ਲੰਬਾ ਪ੍ਰੋਸੈਸ ਆ ਥੋੜਾ ਜਿਹਾ। ਤੇ ਇਸ ਕਰਕੇ ਇਸ ਕਰਕੇ ਆਪਾਂ ਹੁਣ ਮਿੱਤਰੋ ਗੁਰੀ ਕੋਲ ਚੱਲੇ ਆ, ਉਹਦੇ ਕੋਲ ਵੱਡਾ ਵੈਕਿਊਮ ਕਲੀਨਰ ਇਹ ਚ ਮਾਰ ਕੇ ਉਹਦੇ ਬਾਅਦ ਚ ਚੀਮੂ ਆ ਜੂ ਤੇ ਉਹਦੇ ਨਾਲ ਗਾਹਾਂ ਦਾ ਪ੍ਰੋਸੈਸ ਤੁਹਾਨੂੰ ਸਾਰਾ ਦਿਖਾਵਾਂਗੇ। ਜੀ ਫਿਰਨੀ ਘੁੰਮੀ ਜਾਂਦਾ ਟੁੱਟੀ ਆ ਯਾਰ, ਕਾਲੂ ਫਿਰਦਾ ਕੱਲ ਵਾਲਾ ਡਾਰਲਿੰਗ, ਕਾਲੂ ਡਾਰਲਿੰਗ ਫਿਰਦੀ ਆ। ਮਿੱਤਰੋ ਲਿਆ ਕੇ ਜ਼ੀਰੋ ਜ਼ੀਰੋ ਬੱਤੀ ਆਹ ਲਾਤੀ, ਕਹਿੰਦੇ ਆਹ ਲਾਤੀ, ਇੱਥੇ ਵੈਕਿਊਮ ਕਰਾਂਗੇ ਹੁਣ, ਇਹਦਾ ਵੈਕਿਊਮ ਮਾਰਾਂਗੇ, ਉਹਨੂੰ ਚੀਮੂ ਆ ਜਾਊਗਾ। ਤੋਂ ਬਾਅਦ ਵਿੱਚ ਤੁਹਾਡੇ ਨਾਲ ਕਰਾਉਣੇ ਆ ਮਿੱਤਰੋ ਦਰਸ਼ਨ ਗੁਰੀ ਦੇ ਤੇ ਅਮਰੂਦ ਖਾ ਕੇ ਆਉਣਾ ਪਹਿਲਾਂ ਗੁਰੀ ਕੋਲ ਇੱਧਰ। ਲੈ ਅਮਰੂਦ ਭਾਵੇਂ ਗਿਰੇ ਗਿਰੇ ਅਮਰੂਦ ਖਾਓ ਤੜਕੇ ਤੜਕੇ, ਅਮਰੂਦ ਅਮਰੂਦ ਅਮਰੂਦ। ਲੈ ਮਿੱਤਰੋ ਕਰ ਲਿਆ ਜਗਾੜਮੈਂਟ ਫਿੱਟ ਤੇ ਆਹ ਵੈਕਿਊਮ ਕੱਢੂ ਕਰਦਾ, ਇਹ ਕੱਢੂ ਕੋਚਰੇ ਸਮਾਰ ਕੇ, ਉਹਨਾਂ ਦਾ ਗੱਲ ਨਹੀਂ ਬਣੀ ਛੋਟਿਆਂ ਦਾ। ਆਹ ਦੇਖੋ ਦੇਖੋ ਸਾਊਂਡ ਦੇਖੋ ਯਾਰ, ਰੋਕ ਰੋਕ ਰੱਖਣਾ ਪੈਂਦਾ, ਇਹ ਬਣਾਊ ਜੈਂਗੋ ਐ ਬੰਦਾ ਮਿੱਤਰੋ। ਗਾਹ ਗੱਡੀ ਦਾ ਆਠਾ ਬਣਾਇਆ ਪਿਆ ਜਮਾ। ਇੱਧਰ ਦੇਖੋ ਰੇਤਾ ਤੇ ਆਹ ਦੇਖੋ ਹੋਰ ਬਣਾਇਆ ਪਿਆ।
ਹੋਰ ਗੱਡੀ ਬਾਲਦਾ
ਹੇਅਰ ਸਟਾਈਲ ਸੋਹਣਾ ਲੱਗਦਾ, ਦੱਸ ਮੈਨੂੰ।
ਮੈਂ ਤੇਰਾ ਜਨਾਨੀਆਂ ਵਾਲਾ ਹੇਅਰ ਸਟਾਈਲ ਕਰੀ ਫਿਰਦਾ,
ਸਾਰਾ ਪਤਾ ਟ੍ਰੈਂਡਿੰਗ ਚੱਲ ਰਿਹਾ ਹੁਣ।
ਟ੍ਰੈਂਡਿੰਗ 'ਚ ਹੇਅਰ ਸਟਾਈਲ ਚੱਲਦਾ ਕਹਿੰਦਾ ਆਪਾਂ ਜੋ ਤੀਵੀਆਂ ਵਾਲਾ। ਲਾਏ ਵੀਲ ਨਾਲ ਸੱਜਣਾ ਕੱਲਾ ਕੱਲਾ ਡੰਡਾ ਸਾਫ਼ ਕਰਨਾ ਪੈਂਦਾ, ਫੇਰ ਕਿਤੇ ਜਾ ਕੇ ਸੜਕ ਤੇ ਭੱਜੀ ਜਾਂਦੀ ਮੁੱਲ ਮੋੜਦੀ ਆ, ਫੇਰ ਦਿੰਦੀ ਆ ਸਕੂਨ। ਕੱਲੇ ਘੁੰਮਦੀ ਸੋਹਣੇ ਲੱਗਦੇ ਆ ਇਹ। ਕਾਲਸ ਨਾ ਜਿਹੜੀ ਚੜ੍ਹਦੀ ਆ ਇਹਦੇ ਉੱਤੇ ਲੋਕਾਂ ਦੀਆਂ ਨਜ਼ਰਾਂ ਦੀ, ਕੱਲੀ ਕੱਲੀ ਐਂ ਲਾਉਣੀ ਪੈਂਦੀ ਆ, ਫੇਰ ਇਹ ਕਿਤੇ ਜਾ ਕੇ ਸਾਫ਼ ਹੁੰਦੇ ਆ ਇਹ। ਹੁਣ ਇਹ ਸਾਰਾ ਵਿੱਚੋਂ ਮਾਰਿਆ, ਹੁਣ ਐਂ ਮਾਰਨਾ ਪਊ ਇਹਦੇ ਉੱਤੇ ਸਾਰੇ ਤੇ ਜਗਾੜ, ਫੇਰ ਕਿਤੇ ਬਣੂ ਗੱਲ। ਹੁਣ ਚੱਲਦੇ ਆ ਅਗਲੇ ਕੋਲ। ਹਾਂ ਰਲ ਨਾਲ ਹੀ ਗਈ ਗੱਡੀ ਕਰਤੀ ਬਾਸ। ਸਿਮੋ ਅੱਜ ਤੇਰੇ ਵਾਲੀ ਰੂਪ ਚ ਧੋਤੀ ਗਈ ਹੈ, ਕਹੇ ਗੱਲ ਨਹੀਂ ਬਣੀ, ਬਣੀ ਨਹੀਂ ਗੱਲ ਸਿਮੋ। ਫਿਰ ਤੂੰ ਤਾਂ ਚੜਦਾ ਹੈ ਦੁਆ ਗੱਡੀ ਨੂੰ ਯਾਰ। ਮੈਂ ਤਾਂ ਅੱਜ ਆਪਦੇ ਹਿਸਾਬ ਨਾਲ ਭੈਣੀ ਸਾਰਿਆਂ ਨੂੰ ਵਧੀਆ ਧੋਤੀ ਹੈ। ਹੈਂ ਕਿਹੜੇ ਟਾਕੀ ਤੇ ਦੀ ਨਾ ਸਕ੍ਰੈਚ ਹੀ ਦਿਸਣੀ ਨਹੀਂ ਸੀ, ਗਾਇਬ ਕਰ ਦਿੰਦਾ। ਕੱਲ ਵਾਲਾ ਕਿੱਲ ਅੱਜ ਕਢਾ ਰਿਹਾ ਮੈਂ, ਕੱਲ ਦਾ ਦੇਖਿਆ ਬਈ ਮੇਰਾ। ਹਾਂ ਇਹ ਸਾਡਾ ਚੱਲਦਾ ਇਹ ਧੱਕਾ ਅਸੀਂ ਤਾਂ ਕਰਦੇ ਆ ਪਿਆ ਅੱਗੇ ਓਏ ਕਿ ਨਹੀਂ, ਲਾ ਕੇ ਪੇਚ ਕਸ ਘੁਮਾ ਕੇ ਬਾਹਰ ਬਾਹਰ ਖੋਲ ਲੈ।
ਮੈਂ ਤੈਨੂੰ ਕਿਹਾ ਸੀ, ਮੈਂ ਥੋੜਾ ਕੱਸ ਦੇ ਪੂਰੀ
ਕਹਿਣਾ ਕਸ ਕੀ ਖੁੱਲ ਜੂ ਇਹ ਕਹੀਂ ਖਿੱਚਣਾ।
ਇੱਕ ਹਫ਼ਤੇ ਤੱਕ ਵੀ ਉੱਤੇ ਮਰ ਗਿਆ ਦਰਬਾਰ।
ਪਾਣੀ ਮਾਰਨ ਦੀ ਲੋੜ ਆ ਕਿ ਬਾਪਾ ਬੰਦਾ ਲਊ ਮਾਰੀ ਜਾਂਦਾ ਪ੍ਰੈਸ਼ਰ। ਹੁਣ ਆਪਾਂ ਪਿਛਲਾ ਦੇਖੀਏ, ਇੱਥੇ ਵੀ ਭੈਣ ਆ ਯਾਰ। ਉਹ ਜਿਵੇਂ ਬੁਰਸ਼ ਵਧੀਆ ਮਾਰਿਆ ਤੂੰ, ਟਾਇਰ ਕਾਲੇ ਕਾਲੇ ਹੋ ਗਏ। ਤੇ ਗੇਅਰ ਚ ਪਾ ਕੇ ਹੈਂਡ ਬ੍ਰੇਕ ਸਿੱਟੀ, ਉਧਰਲੇ ਪਾਸੇ ਦੀ ਜਾ, ਉਧਰਲੇ ਪਾਸੇ ਦੀ ਜਾ, ਟਾਇਰ ਹੀ ਨਹੀਂ ਘੁੰਮਣਾ।
ਐਂ ਚੱਕਰ ਲਾਓ।
ਪਤਾ ਨਹੀਂ ਕਿੱਥੇ ਆ ਭੈਣ ਨਾ। ਮੜਾ ਪਾਣੀ ਆ ਮਾਰੇ ਫੇਰ ਮਾੜਾ ਮੋਟਾ ਨੰਗਾ ਚਿੱਟਾ ਹੋ ਕੇ ਦੀ ਸੂ।
ਕੱਪੜਾ ਆਹ ਪਾਣੀ ਮਾਰਨਾ ਪਊ ਮਾਰ।
ਸਾਫ਼ ਕਰਕੇ ਦੀ ਸੂ ਭੈਣ ਨਾ, ਉਹ ਰੇਤਾ ਰੂਤਾ ਲੱਗ ਗਿਆ ਉਹਦੇ। ਉਹ ਤਾਂ ਜਮਾ ਗੋਲ ਕਸਿਆ ਵਾ ਕਰਕੇ ਆ ਜਗਾੜ।
ਹਾਂ, ਰਫਲ ਤੇ ਬਾਹਰ ਆਉਂਦਾ ਆ ਪਿਆ। ਮੈਂ ਮੇਰਾ ਹਾਲਾ ਹੁਣ ਉਹਦੀ ਨਿਕਲਿਆ। ਮਿੱਤਰੋ, ਇੱਥੇ ਤਾਂ ਨਿੱਕਾ ਜਿਹਾ ਸਕਰੂ ਹੀ ਸੀ ਤੇ ਹੁਣ ਪੈਂਚਰ ਲੱਗ ਗਿਆ ਆਪਣੇ ਇੱਕ। ਮਿੱਤਰੋ, ਹੁਣ ਚੀਮੂ ਵਾਲਾ ਕੰਮ ਹੋ ਗਿਆ ਥੋੜਾ ਜਿਹਾ ਘੰਟਾ ਲੇਟ, ਤੇ ਆਪਾਂ ਸੋਚਿਆ ਵੀ ਆਪਣਾ ਟਾਈਮ 'ਚ ਡੈਂਟਿੰਗ ਫੈਂਟਿੰਗ ਕਰਾ ਲਈਏ ਤੇ ਬਾਲ ਬੁਲ ਕਟਾ ਲਈਏ। ਗਗਨ ਕੋਲ ਪਹੁੰਚੇ ਆ। ਆ ਜਹਾਜ਼ ਬਣਾਈ ਜਾਂਦਾ ਬੈਰੀ। ਵਾਲ ਕਟਾ ਕੇ ਫਿਰ ਨਹਾਈਆਂ ਨੂਈਆਂ ਕਰਕੇ ਹੁਣ ਫੇਰ ਹੀ ਜਾਵਾਂਗੇ। ਗਾਇਸ,
ਹੈਲੋ ਗਾਇਸ, ਕਿੱਦਾਂ ਵੀਰੇ?
ਹਾਂ ਗਾਇਸ ਲੋਟ ਲੈ ਹੁਣ ਵਾਲ ਹੁਣ ਤੂੰ ਵਧੀਆ ਕੱਟਣੇ ਆ, ਅੱਜ ਬਲੌਗ ਬਣਾਈ ਜਾਂਦਾ ਮੈਂ।
ਹੈਲੋ ਗਾਇਸ ਵੀਰੇ।
ਹੁਣ ਸੋਚਿਆ ਵੀ ਆਪ ਵੀ ਵਧੀਆ ਹੋ ਜਾਈਏ।
ਇਹਨੂੰ ਪੁੱਛ ਲਾ ਹੋਗਾ ਪਹਿਲਾਂ ਗੱਡੀ ਡੈਂਟਿੰਗ ਕਰੀ, ਹੁਣ ਇਹਨੂੰ ਡੈਂਟਿੰਗ ਚੜਦਾ।
ਹੁਣ ਮੈਨੂੰ ਡੈਂਟਿੰਗ ਕਰ ਇਹਦਾ ਦੋ ਤਿੰਨ ਦਿਨ ਹੋ ਗਏ, ਧਣ ਸਾਡਾ ਬੜਾ ਲੱਗੀ ਜਾਂਦਾ।
ਡੈਂਟਿੰਗ ਫੈਂਟਿੰਗ ਓਕੇ, ਰੰਗ ਕਾਲਾ ਹੋਣ ਲੱਗ ਗਿਆ ਓਕੇ ਆ।
ਕਰਤਾ ਓਕੇ ਹੈ ਕਰਾਂਗੇ, ਫਿਲਟਰ ਲਾ ਲਾਂਗੇ, ਫਿਲਟਰ ਲਾ ਲਾਂਗੇ, ਕਰਦਾ ਫਿਲਟਰ ਦਾ ਕਮਾਲ ਕਰਦਾ। ਲੈ ਮਿੱਤਰੋ, ਵਾਲ ਬੂਲ ਕਟਾ ਲਏ। ਤੂੰ ਕਿਵੇਂ ਖੁੱਲਦੀ ਆ ਨਾ? ਬਲੌਗ ਤਾਂ ਅਸੀਂ ਵੀ ਬਣਾਵਾਂਗੇ ਹੁਣ, ਸਾਡਾ ਕੋਲ ਰਹਿ ਨਾ ਜਾਵੇ ਇੱਥੇ। ਤੂੰ ਵਾਲ ਦੇਖ ਤੇ ਹੈ ਤਾਂ ਨਹੀਂ, ਫਿਰ ਮੈਂ ਸਿੱਧੀ ਨਾ ਕੁਝ ਉਤਰ ਯਾਰ। ਲੈ ਮਿੱਤਰੋ, ਹੁਣ ਚੀਮੂ ਨੂੰ ਲੱਗੇ ਆਪਾਂ ਚੱਕਣ ਘਰੋਂ ਤੇ ਆਪਣੇ ਪਿੰਡ ਦਾ ਰੋਡ ਆ ਜਿਹੜਾ ਉਹ ਬਸ ਖਤਮ ਕਰਨ ਵਾਲੇ ਆ। ਤੇ ਮਿੱਤਰੋ, ਫਾਈਨਲੀ ਕਹਿੰਦਾ ਚੀਮੂ ਯਾਰ ਮਿਲ ਗਿਆ। ਬਾਜ ਕਰ ਲਈਏ ਘਾਟੇ ਤੋਂ ਪਹਿਲਾਂ ਸਾਨੂੰ ਕਾਪੀਰਾਈਟ ਮਿਲ ਜੇ। ਨਾਲ ਨਾਲ ਚੀਮੂ ਯਾਰ ਮਿਲ ਗਿਆ ਤੇ ਹੁਣ ਚੱਲੇ ਆ ਲੁਧਿਆਣੇ ਦੇ ਲਾਗੇ, ਲੁਧਿਆਣੇ ਦੇ ਜਮਾ ਕੋਲ ਸਾਹਮਣੇ ਵਾਲੇ ਸੰਨੀ ਦਿਓਲ ਦੇ ਪਿੰਡ ਚੱਲੇ ਹਾਂ।
ਸਾਨੇ ਵਾਲੇ,
ਕੱਲੋਂ ਲਾ ਕੇ ਸੰਨੀ ਦਿਓਲ ਦੇ ਪਿੰਡ ਚੱਲੇ ਆ।
ਸਾਨੇ ਵਾਲੇ ਮੋੜ, ਸਾਨੇ ਵਾਲੇ ਮੋੜ ਤੇ ਭੁਲੇਖਾ ਪੈ ਗਿਆ।
ਇਹਦੇ ਵਾਲਾਂ ਤੋਂ ਮੈਂ ਇੰਪ੍ਰੈਸ ਹੋ ਕੇ ਸੋਚਿਆ ਅੱਜ ਮੈਂ ਵੀ ਵਾਲ ਕਟਾਈ ਲਵਾਂ। ਕਟਾ ਲਈ ਅਸੀਂ ਵੀ, ਡੈਂਟਿੰਗ ਵਾਲੇ ਕੋਲ ਬਾਕੀ ਸੀ ਅੱਜ। ਚੀਮੂ ਕਿਹੜੇ ਰੋਡ ਤੇ ਪਾਲਿਆ, ਕਿਹੜੇ ਰੋਡ ਤੇ ਪਾਲਿਆ ਤੂੰ? ਰਾਹ 'ਚ ਹੀ ਮਨ ਬਦਲ ਗਿਆ, ਸਾਡੇ ਬਾਰੇ ਘਰ ਨੂੰ ਚੱਲਦੇ ਰਹਿਣ ਦਿੰਦੇ ਆ। ਕਹਿੰਦਾ
ਆਪਾਂ ਨੂੰ ਲੱਗ ਗਈ।
ਪਏ ਨੇ ਆਏ ਜੇ ਸੱਪਾਂ ਵਾਲੇ ਰੋਡ ਤੇ ਪਾਇਆ ਨਾ ਤੂੰ ਆ ਇਹ। ਆਹ ਦੇਖ ਲੋ ਹਾਲ ਇਹਦਾ, ਮੋਟਰਸਾਈਕਲ ਵਾਲੀ ਨਹੀਂ ਸਾਈਡ ਦਿੰਦਾ, ਬਾਕੀ ਇਹਨਾਂ ਦਾ ਦੇਣੀ ਕਸਮ ਆ। ਲੈ ਅਜੇ ਮੈਂ ਨਾ ਮਗਰ ਦੇਖਦਾ।
ਸਹੀ ਗੱਲ ਹੈ।
ਅੰਗਰੇਜ਼ਾਂ ਵੇਲੇ ਦਾ ਪੁਲ ਆ ਤੇ ਹਲੇ ਵਰਕਿੰਗ ਦੇ ਵਿੱਚ ਆ, ਸਭ ਤੋਂ ਵੱਡੀ ਗੱਲ। ਪਰ ਇਹਦੇ ਜਾਮ ਬਹੁਤ ਬੜਾ ਲੱਗਦਾ,
ਉਹ ਵੀ ਜ਼ਿਲ੍ਹੇ ਲੁਧਿਆਣੇ ਚ।
ਉਹ ਵੀ ਲੁਧਿਆਣੇ 'ਚ। ਇਹ ਮਿੱਤਰੋ, ਪੰਜ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਆਹ ਕੰਟੇਨਰ 'ਚ ਜਾਂਦੇ ਆ ਅਮਰੀਕਾ ਮੂਰਕ ਵਾਲੇ ਪਾਸੇ ਸ਼ਿਪਾਂ 'ਚ ਚੜ੍ਹ ਕੇ। ਉਹਨੂੰ ਕਰਾਉਣੇ ਆ ਦਰਸ਼ਨ। ਇਹ ਆਹ ਕਿੱਧਰ ਵੜਤੀ ਰਾਹ ਹੈ? ਮੈਂ ਮੂੰਹ ਬੁਲਾ ਕੇ ਨਿਕਲਣਾ ਪਊ ਅੱਜ ਇੱਥੋਂ। ਅੱਜ ਮਿੱਤਰੋ ਲੇਟ ਬਹੁਤ ਜ਼ਿਆਦਾ ਹੋ ਗਏ ਤੇ ਫਾਈਨਲੀ ਰੇੜੀ ਯਾਰ ਰੇੜੀ ਵਾਲੇ ਕੋਲ ਪਹੁੰਚ ਕੇ ਤੇ ਬਰਗਰ ਬੁਰਗਰ ਛੱਡਦੇ ਆ ਅੰਦਰ। ਹੋਰ ਜਿਵੇਂ ਬਰਗਰ ਲੈਣਾ, ਖਾਣਾ ਬਰਗਰ
ਖਾਣਾ ਨਾ ਭਰਾਵਾ, ਲੈਣਾ ਨੀ।
ਲੈ। ਮਿੱਤਰੋ, ਬਰਗਰ ਖਾਣ ਲੱਗ ਗਿਆ। ਭੁੱਖਣ ਨਾਲ ਸਾਰਾ ਕੁਝ ਜਿਹੜਾ ਖਾ ਕੇ ਆਈ ਸਾਰੀ ਹਜਮ ਹੋ ਗਿਆ।
ਤੇ ਹੁਣ ਬਰਗਰ ਦੇਖਦੇ ਆ ਬਾਂਗਾਂ ਦਾ ਕਿਵੇਂ ਆ। ਗੋਲ ਗੱਪੇ ਘੈਂਟ ਸੀ ਨਾ, ਗੋਲ ਗੱਪੇ ਵਧੀਆ ਸੀ।
ਹੂੰ
ਲੈ ਮਿੱਤਰੋ, ਹੁਣ ਮੁੜਿਆ ਬਰਾਬਰ।
ਲਾਵਾਂ ਬਰਾਬਰ ਇਹਨੂੰ, ਲਾਵਾਂ ਬਰਾਬਰ ਜਾਣ ਕੇ ਲਿਆਉਂਦਾ ਇਹਦਾ।
ਏ ਆਹ ਦੇਖੋ, ਮੇਰਾ ਤੇ ਚੀਮੂ ਦਾ ਤਾਂ ਇਹ ਵਿਚਾਰ ਆ ਵੀ ਬੁਲਟ ਦੀਆਂ ਰੇਸਾਂ ਦੇ ਕੇ ਠੰਡ ਲੱਗਣੋਂ ਨਹੀਂ ਹਟਦੀ, ਬੁਲਟ ਦੀਆਂ ਰੇਸਾਂ ਦੇ ਕੇ ਠੰਡ ਲੱਗਣੋਂ ਨਹੀਂ ਹਟਦੀ। ਇਹਦੇ ਨਾਲ ਤੁਸੀਂ ਮਰੂਤੀ ਲਾਓ ਇੱਕ, ਇਹ ਨਾਲੋਂ ਇੱਕ ਮਰੂਤੀ ਲਾਓ, ਨਾ ਤਾਂ ਮੀਂਹ ਕਣੀ ਤੋਂ ਬਚਾਊ ਤੁਹਾਨੂੰ ਕਿ ਨਹੀਂ।
ਸਹੀ ਗੱਲ ਆ। ਮੈਂ ਵੀ ਜਾਣ ਕੇ ਬਰਾਬਰ ਲਾਇਆ ਸੀ,
ਹਾਂ, ਸੱਤ ਵੱਜ ਕੇ ਇਕਤਾਲੀ ਮਿੰਟ ਹੋ ਗਏ ਤੇ ਹੁਣ ਵਾਪਸੀਆਂ ਆਉਂਆਂ ਨੇ ਉੱਥੋਂ।
ਬਰਾਬਰ ਲਾਉਂਦੇ ਨੇ ਕਿ ਭੈਣ ਦੇ ਲੋੜੇ ਰੋਕ ਦਿੰਦਾ।
ਤੇ ਪੂਰਾ ਬਰਾਬਰ ਦਾ ਕੀ ਸੌ ਤੇ ਜਾਂਦਾ ਭੈਣ, ਸਾਡੇ ਵਾਲੀ ਨੇ ਰੁਕ ਵੀ ਜਾਣਾ, ਤੁਹਾਡਾ ਇਹ ਰੁਕਣਾ ਵੀ ਇੰਟੀ ਆ ਕਿ ਨਹੀਂ।
ਹੱਥ ਸੁੰਨ ਹੋ ਜਾਣਗੇ
ਤੁਸੀਂ ਸਿੱਧੇ ਲੰਘੇ ਹੋਗੇ ਜਿਵੇਂ ਉਹਨੇ ਕੈਂਟਰ ਲਾਇਆ ਸੀ,
ਮੈਂ ਵੀ ਉਹੀ ਕਹਿਣ ਲੱਗਿਆ ਸੀ ਤੈਨੂੰ।
ਜਿਵੇਂ ਉਹਨੇ ਕੈਂਟਰ ਲਾਇਆ ਸੀ ਵਾਹਣ ਚ, ਭੱਜਿਆ ਜਾਂਦਾ ਭੈਣਾ ਸਿੱਧੇ ਹੀ ਵੜਦਾ। ਉਹ ਕੱਢ ਕੇ ਬੜੀ ਛੇਤੀ ਲੱਗਿਆ ਹਨਾ, ਨਾਲ ਦੀ ਨਾਲ ਤੇਰਾ ਯਾਰ ਉੱਥੇ ਉਹਨੇ ਟਾਇਰਾਂ 'ਚ ਹੀ ਪੈਕ ਲੈ ਗਿਆ। ਟੈਗ ਤਾਂ ਮੈਂ ਚਲਾ ਲੂੰ। ਜੀ ਮਿਲ ਗਿਆ।
ਇਹ ਤਾਂ ਖਾਲੀ ਆ, ਉਹ ਮੈਂ ਤੇਰੇ ਵਾਲਾ ਫੋਨ ਚੱਕ ਲੈ ਗਿਆ।
ਲੈ ਮਿੱਤਰੋ, ਹੁਣ ਚੱਲੇ ਆ ਪਿੰਡ ਤੇ ਚੀਮੂ ਨੂੰ ਦਰਬਾਰ ਚ ਇਹਦੇ ਚ ਸੜਦਾ। ਚੰਗਾ ਡਾਰਲਿੰਗ,
ਚੱਲ ਠੀਕ ਹੈ, ਮਿਲਦੇ ਹਾਂ ਫਿਰ ਕੱਲ ਨੂੰ। ਕੱਲ ਨੂੰ ਮਿਲਦੇ ਹਾਂ ਜਦੋਂ ਜਾਣਾ ਹੋਇਆ।
ਕੱਲ ਨੂੰ ਕੱਲ ਨੂੰ ਮਿਲਾਂਗੇ ਆਪਾਂ।
ਮਿਲਦੇ ਹਾਂ ਕੱਲ ਨੂੰ।
ਚੰਗਾ, ਮੈਂ ਸੀਟ ਬਾਈ ਬੜੀ ਕਰਕੇ ਬਹਿਣਾ ਹੋਏ। ਲੈ ਮਿੱਤਰੋ, ਹੁਣ ਚੱਲੇ ਆ ਪਿੰਡ ਨੂੰ, ਹੁਣ ਕਿਤੇ ਜਾ ਕੇ ਤੋਂ ਵਿਹਲੇ ਹੋਏ ਆ। ਕਿੰਨਾ ਮਿੱਤਰ ਦਾ ਹੀ ਬਾਹਲੀ ਆ, ਲਵ ਜੂ ਬਾਹਲਾ ਕਿਤਾ ਇਹਦੇ ਨਾਲ। ਤੇ ਉਹਦਾ ਲਾਈਟ ਇਹਦੀ ਸਾਡੀ ਗਿਆ ਆਪਣੀ, ਲਾਈਟ ਬੰਦ ਕਰ ਪਹਿਲਾਂ ਤਾਂ। ਉਹ ਅੱਜ ਦੇ ਬਲੌਗ ਨੂੰ ਕਰਦੇ ਆ ਖਤਮ ਤੇ ਹੁਣ ਤੁਹਾਨੂੰ ਪਤਾ ਆਪਾਂ ਪਹੁੰਚ ਚੁੱਕੇ ਆ ਘਰ ਤੇ ਡਿਊਟੀ ਚੱਲ ਪਈ ਆਪਣੀ ਸ਼ੇਰੂ ਵਾਲੀ। ਸ਼ੇਰੂ ਆ, ਇਹ ਆ ਸਾਡਾ ਸ਼ੇਰੂ, ਵਫਾਦਾਰੀ ਦਾ ਕਹਿੰਦੇ ਸ਼ੇਰੂ ਜੀ ਆ।